ਜੀ ਫਿਰ ਬਾਘੇ ਪੁਰਾਣੇ ਤੋਂ ਜਾ ਰਹੇ ਹਾਂ ਹੁਣ charik ਨੂੰ, ਵਾਇਆ ਗਿੱਲਾਂ ਤੋਂ ਮੰਡੀਰਾਂ ਵਾਲੀ ਸੜਕ, ਤੇ ਬਸ ਸਫੈਦੇ ਹੀ ਸਫੈਦੇ। ਤੇ ਇੱਧਰ ਨਹਿਰ ਜਾ ਰਹੀ ਹੈ, ਇੱਧਰ ਵੱਡੀ ਸੇਮ ਤੇ ਇੱਧਰ ਆ ਛੋਟੀ ਨਹਿਰ ਆ, ਤੇ ਨਾਲ ਗੱਡੀ ਚਲਾ ਰਹੇ ਨੇ ਮੇਰੇ ਬਚਪਨ ਦੇ ਲਿਹਾਜੀ ਪਰਮਜੀਤ ਸਿੰਘ ਉਰਫ ਨੀਲਾ।
ਨਾਲ ਉਧਰਲੀ ਵੀ ਚੱਲਦੀ ਆ ਨਹਿਰ। ਹਾਂ, ਇਹ
ਨੀਲਾ ਬਲੈਰੋ ਗੱਡੀ ਅੱਜ ਲੈ ਕੇ ਅਸੀਂ ਇਹਦੀ ਗੱਡੀ ਤੇ ਫਿਰ ਅੱਜ ਕੰਮ ਧੰਦੇ ਕਰਕੇ ਆਏ ਆ ਦੋ ਚਾਰ।
ਆਪਣੀ ਉਹ ਇਹਦੀ ਨਹੀਂ, ਤੂੰ ਆਪਣੀ ਕਹਿ।
ਪਹਿਲੀ ਤੋਂ ਲੈ ਕੇ ਪਲੱਸ 2 ਤੱਕ ਅਸੀਂ ਇਕੱਠੇ ਰਹੇ, 12 ਜਮਾਤਾਂ, ਤੇ ਫਿਰ ਉਦੋਂ ਬਾਅਦ ਹੁਣ ਵੀ ਚੱਲ ਰਿਹਾ।
ਹਾਂ, ਸਾਡੀ ਇਹ ਜੀਵਨ ਭਰ ਚੱਲੂ।
ਬਾਕੀ ਉਹਦੇ ਕਹਿਣੂ ਪਿਤਾ ਪੁਰਖੀਆਂ ਤੋਂ ਲਿਆ ਹੈਗੇ, ਖਾਨਦਾਨੀਆਂ ਚੋਂ ਲਿਹਾਜ਼ ਆ, ਤਾਏ ਦਾ ਪੋਤਾ ਇਹ
ਹਾਂਜੀ ਹਾਂ, ਡਬਲ ਰਿਸ਼ਤੇਦਾਰੀ ਹੈ ਸਾਡੀ।
ਤੇ ਨਾਲੇ ਮਾਸੀ ਦਾ ਪੁੱਤ।
ਹਾਂ,
ਤੇ ਆਹ ਦੇਖੋ ਦ੍ਰਿਸ਼ ਚੱਲਦੇ ਆ ਇੱਧਰ ਨਾਲ ਨਾਲ ਨਹਿਰ ਦਾ, ਸੇਮ ਦਾ। ਸਾਹਮਣੇ ਇੱਕ ਤੁਹਾਨੂੰ ਪੁਰਾਣੀ ਸਵਾਰੀ ਵੀ ਦਿਖਾਉਂਦੇ ਜੀ ਤੇ ਬਹੁਤ ਸਫ਼ਰ ਕੀਤਾ। ਤੇ ਆਹ ਦੇਖੋ ਜੀ ਜਾ ਰਿਹਾ ਟੈਂਪੂ, ਤੇ ਇਹਦੇ ਤੇ ਵੀ ਬਹੁਤ ਬਹੁਤ ਸਫ਼ਰ ਕੀਤਾ charik ਤੋਂ ਮੰਡੀਰਾਂ।
ਟੈਂਪੂ ਜਾ ਰਿਹਾ ਸਾਡੇ ਪਿੰਡ ਵਾਲਾ, ਇਹ ਜਾ ਰਿਹਾ ਕਿਉਂ? ਆਹੋ ਆ।
ਇਹ ਤੇ ਵੀ ਬਹੁਤ ਸਫ਼ਰ ਕਰਦੇ ਰਹੇ ਆ ਪਹਿਲਾਂ।
ਪਹਿਲਾਂ ਅਸੀਂ ਕਿ ਮੱਸਿਆ ਤੇ ਹੁੰਦੇ ਹੁੰਦੇ ਸੀ ਬਾਬਾ ਜੀ ਦੇ, ਸੰਤ ਕਰਨੈਲ ਸਿੰਘ।
ਹਾਂ, charik ਤੋਂ ਮੋਗਾ, charik ਤੋਂ ਬਾਘਾ ਪੁਰਾਣਾ ਆਮ ਹੀ ਟੈਂਪੂ ਦੀ ਸਵਾਰੀ ਕੀਤੀ।
ਵਾਹਿਗੁਰੂ।
ਇਹ ਆ ਗਿਆ ਜੀ ਮੰਡੀਰਾਂ ਵਾਲੀ ਠਾਠ ਜਿਹੜੀ।
ਗੁਰਦੁਆਰਾ ਗੁਰੂ ਨਾਨਕ ਦਰਬਾਰ। ਹਾਂ, ਆ ਬੋਰਡ ਆ। ਇਹ ਮਤਲਬ ਜਿਹੜੇ ਆ ਪੁਰਾਣੀ ਹੈ, ਇਹ ਪਹਿਲਾਂ ਵਾਲੀ ਨਹਿਰ ਆ ਇਹ, ਕਿਉਂਕਿ ਸਾਡੇ ਮੁਲਕ ਦੀਆਂ ਪ੍ਰਾਪਤੀਆਂ ਇਹੋ ਜਿਹੀਆਂ ਜੀ, ਇਹਨੂੰ ਇੰਨਾ ਟਾਈਮ ਹੋ ਗਿਆ ਐਂ ਪਿਆ ਇਹ।
ਹਾਂ ਹਾਂ,
ਪੁਲ ਜ਼ਰੂਰ ਚੌੜੇ ਕਰਤੇ ਨੇ ਸਰਕਾਰ ਦੀਆਂ, ਇਹ ਵਧੀਆ ਯੋਜਨਾ,
ਪੁਲ ਜ਼ਰੂਰ ਚੌੜੇ ਕਰ, ਪਰ ਸਿਰੇ ਨਹੀਂ ਚਾੜੇ।
ਪਰ ਇਹ ਹੁਣ ਇਹਦੇ ਉੱਤੇ ਡਾਂਬਰ ਲੁੱਕ ਬਜਰੀ।